ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ। ਥਾਣਾ ਕਾਦਿਆਂ ਵਿੱਚ ਹੋਮ ਗਾਰਡ ਵੱਜੋਂ ਸੇਵਾ ਨਿਭਾ ਰਹੇ ਅਮਰੀਕ ਮਸੀਹ ਆਪਣੇ 32 ਸਾਲ ਦੀ ਸਰਵਿਸ ਤੋਂ ਬਾਅਦ ਰਿਟਾਇਰ ਹੋਏ। ਥਾਣੇ ਦੇ ਮੁਲਾਜ਼ਮਾਂ ਵੱਲੋਂ ਕੇਕ ਕੱਟ ਕੇ ਹਾਰ ਪਾ ਕੇ ਉਹਨਾਂ ਨੂੰ ਵਿਦਾਈ ਦਿੱਤੀ ਗਈ। ਉੱਥੇ ਹੀ ਥਾਣਾ ਮੁਖੀ ਨਿਰਮਲ ਸਿੰਘ ਨੇ ਕਿਹਾ ਕਿ ਪੰਜਾਬ ਹੋਮ ਗਾਰਡ ਦਾ ਜਵਾਨ ਅਮਰੀਕ ਮਸੀਹ ਜੋ ਕਿ ਪਿਛਲੇ 32 ਸਾਲਾਂ ਤੋਂ ਆਪਣੀ ਡਿਊਟੀ ਨਿਭਾ ਰਿਹਾ ਸੀ ਤੇ ਅਜਿਹੇ ਇਮਾਨਦਾਰ ਨੌਜਵਾਨਾਂ ਦੀ ਅੱਗੇ ਵੀ ਪਰਤੀ ਹੋਣੀ ਚਾਹੀਦੀ ਹੈ। ਗਲਬਾਤ ਕਰਦਿਆਂ ਅਮਰੀਕ ਮਸੀਹਤ ਉਹਨਾਂ ਦੀ ਪਤਨੀ ਅਮਰਜੀਤ ਨੇ ਕਿਹਾ ਕਿ ਮੈਂ 32 ਸਾਲ ਪੂਰੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ ਹੈ ਤੇ ਮੈਂ ਚਾਹੁੰਦਾ ਹਾਂ ਕਿ ਬਾਕੀ ਮੁਲਾਜ਼ਮ ਵੀ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਉਣ ਇਸ ਮੌਕੇ ਰਕੇਸ਼ ਕੁਮਾਰ ਜਨਰਲ ਸਕੱਤਰ ਪੰਜਾਬ ਹੋਮਗਾਰਡ ਐਸੋਸੀਏਸ਼ਨ ਨੇ ਕਿਹਾ ਕਿ ਇਸ ਹੋਮਗਾਰਡ ਦੀ ਕਿਸ ਤਰ੍ਹਾਂ ਦੀ ਰਿਟਾਇਰਮੈਂਟ ਹੈ ਜਿੱਥੇ ਇਸ ਜਵਾਨ ਵੱਲੋਂ 35 ਤੋਂ 36 ਸਾਲ ਡਿਊਟੀ ਕੀਤੀ ਗਈ ਹੈ ਇਸ ਨੂੰ ਅਜੇ ਤੱਕ ਦੀ ਹੀ ਤਨਖਾਹ ਮਿਲਣੀ ਹੈ ਉਸ ਤੋਂ ਬਾਅਦ ਇਸ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪੈਨਸ਼ਨ ਨਹੀਂ ਮਿਲਣੀ ਹੋਰ ਉਹਨਾਂ ਨੇ ਕੀ ਕਿਹਾ ਤੁਸੀਂ ਆਪ ਹੀ ਸੁਣੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਪੰਜਾਬ ਹੋਮਗਾਰਡ ਦਾ ਜਵਾਨ ਅਮਰੀਕ ਸਿੰਘ ਇਹ ਕਾਫੀ ਦੇਰ ਤੋਂ ਕਾਦੀਆਂ ਦੇ ਵਿੱਚ ਤਾਇਨਾਤ ਸੀ ਤੇ ਬਹੁਤ ਜ਼ਿਆਦਾ ਵਧੀਆ ਡਿਊਟੀ ਕਰ ਰਿਹਾ ਸੀਗਾ ਮੈਨੂੰ ਤੇ ਬੜਾ ਦੁੱਖ ਲੱਗਾ ਕਿ ਮੇਰਾ ਇੱਕ ਸੰਤਰੀ ਘਟ ਗਿਆ ਇਹ ਬਚਾਰਾ ਸਵੇਰ ਤੋਂ ਹੁੰਦਾ ਸੀ ਤੇ ਸ਼ਾਮ ਤੱਕ ਸੰਤਰੀ ਜਿਹੜਾ ਡਿਊਟੀ ਵਧੀਆ ਡਿਊਟੀ ਕਰਦਾ ਸੀ ਤੇ ਬਹੁਤ ਹੀ ਜ਼ਿਆਦਾ ਇਮਾਨਦਾਰ ਔਰ ਨੇਕ ਇਨਸਾਨ ਹੈ ਅੱਗੇ ਤੋਂ ਵੀ ਗਾਹ ਵੀ ਮੇਰੀ ਰਿਕਵੈਸਟ ਹੈ ਮੈਕਮੇਨ ਨੂੰ ਵੀ ਕਿ ਇਹ ਜਿਹੇ ਇਮਾਨਦਾਰ ਜਿਹੜੇ ਲੜਕੇ ਆ ਉਹੀ ਮੈਕਮੇ ਵਿੱਚ ਭਰਤੀ ਕੀਤੇ ਜਾੜ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਦੇ ਆ ਤੇ ਮੈਂ ਇਹਨੂੰ ਵੀ ਰਿਕਵੈਸਟ ਕਰਦਾ ਕਿ ਇਹਨੂੰ ਜਦੋਂ ਵੀ ਕੋਈ ਵੀ ਜ਼ਰੂਰਤ ਹੋਵੇ ਕਿਸੇ ਕੰਮ ਦੀ ਲੋੜ ਪਵੇ 24 ਘੰਟੇ ਇਹਦੇ ਲਈ ਹਾਜ਼ਰ ਆ ਰਾਤ ਦਿਲਾ ਸਕ ਇੱਕ ਦਿਨ ਤੁਸੀਂ ਮੈਨੂੰ ਸਰਵਸੇ ਇਹਨੇ ਵੀ 58 ਸਾਲ ਹੀ ਪੂਰੀ ਕੀਤੀ ਹੈ ਜੀ ਬਹੁਤ ਇਮਾਨਦਾਰ ਨੇ ਵੀਰੀ ਗੁੱਡ ਬਹੁਤ ਇਮਾਨਦਾਰ ਤੇ ਬਹੁਤ ਵਧੀਆ ਮੈਂ ਦਾ ਮਰੀਜ਼ ਮਸੀ ਜੀ ਕਿੰਨਾ ਚਿਰ ਆਪਣੀ ਸੇਵਾ ਕੀਤੀ ਮੈਂ 32 ਸਾਲ ਕੀਤੀ ਇਮਾਨਦਾਰੀ ਨਾਲ ਜਿੱਤੇ ਕੀਤੀ ਆ ਅਚਰਰਾ ਰਿਆ ਮੈਂ ਬਹੁਤ ਤੁਸੀਂ ਆਪਣੇ ਹੋਰ ਸਾਥੀਆਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਜੇ ਆਪ ਵੀ ਇਮਾਨਦਾਰੀ ਨਾਲ ਕਰੋ ਵਧੀਆ ਰਹੋ ਚੜਖਣਾ ਲੌਗਿਆ ਬੱਚਾ ਮਨ ਨੂੰ ਦੁਖੀ ਤੇ ਹੋ ਰਹੀ ਹੈ ਨਹੀਂ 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 ਹੋ ਰਹੀ ਹੈ ਦੇਖੋ ਜੁਖੀ ਇਹ ਬਹੁਤ ਮਨ ਨੂੰ ਤੁਸੀਂ ਇਹ ਬਹੁਤ ਖੁਸ਼ੀ ਖੁਸ਼ੀ ਜੈਸਾ ਹਮਰਜੀਤ ਕੀ ਲੱਗਦੇ ਤੁਹਾਨੂੰ ਹਸਬੰਦ ਕੀ ਕਹਿਣਾ ਚਾਹੁੰਦੇ ਕਹਿਣਾ ਚਾਹੁੰਦੇ ਆ ਕਿ ਬੱਚੇ ਅਜੇ ਥੋੜਾ ਮੁਸ਼ਕਲ ਵਾ ਖਲਾਰੇ ਬਹੁਤ ਵਾ ਕੇ ਕੋਈ ਬੱਚੇ ਆ ਪਲਾਸਟੂ ਬੱਚਾ ਵੀ ਆ ਬੱਚੀ ਵੀ ਆ ਥੋੜਾ ਸਾਡੇ ਸਾਡੇ ਮੁਲਾਜ਼ਮਾਂ ਖਿਆਲ ਦੇਣਾ ਸਾਨੂੰ ਦੱਸਿਆ ਹੀ ਮੈਂ ਕਿ ਸਾਡਾ ਖਿਆਲ ਦੇਣਾ ਵਾ ਕਿ ਅਜੇ ਪੀਣਾ ਦੇ ਦੋ ਪਰਿਵਾਰ ਹੀ ਪਹਿਲੇ ਦੀ ਦਾਤ ਹੋ ਗਈ ਪਿੱਲੇ ਕਰਦੀ ਦੂਜੇ ਇੱਕ ਮੇਰੇ ਨਾਲ ਇਹਨਾਂ ਦੀ ਸ਼ਾਦੀ ਹੋਈ ਫਿਰ ਦੋ ਤਿੰਨ ਬੱਚੇ ਜਿਹੜੇ ਇਹਨਾਂ ਦੇ ਪਹਿਲੇ ਹੋ ਤੇ ਲੱਗ ਗਿਆ ਤਾਂ ਤਾਂ ਹੁਣ ਮੇਰੇ ਵਾਲੇ ਬੱਚੇ ਇਹ ਗੱਲ ਦੀ ਦੁੱਖਾ ਕੇ ਉਹ ਅਜੇ ਬੇਟੀਆਂ ਤੋਂ ਹੋਏ ਆਉਣ ਵਾਲੇ ਸਰਵ ਸ੍ਰੇਸ਼ਟੀ ਮੰਨ ਹਾਂਜੀ ਮੰਨ ਲਿਆ ਖੁਸ਼ੀ ਬਹੁਤ ਬੱਚੇ ਅੱਜ ਕੀਤੀ ਆ ਕਿ ਘਰ ਜਾ ਕੇ ਤੁਸੀਂ ਮਲਾਜਮਾਂ ਦੀ ਇੰਨੀ ਕੋ ਉਹਨਾਂ ਨੇ ਕੀਤੀ ਆ ਕੋਈ ਤਹਿਲ ਸੇਵਾ ਕਰਨੀ ਆ ਕਿ ਉਹਨਾਂ ਮਲਾਜਮਾਂ ਵਾਸਤੇ ਖਾਸ ਕਰਕੇ ਸਾਰੀ ਇੰਤਜ਼ਾਮ ਮਰਕੇਸ਼ ਕੁਮਾਰ ਜਨਰਲ ਸਕੱਤਰ ਪੰਜਾਬ ਤੋਂ ਰਿਗਾਰਡ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਨੰਬਰ 134 ਸਰ ਅਜੇ ਦਾ ਰਿਟਾਇਰਮੈਂਟ ਹੋਏ ਸਰ ਜੀ ਸਾਹਿਬ ਇਹ ਕਹਦੀ ਰਿਟਾਇਰਮੈਂਟ ਹੈ ਇਹ ਤੇ ਸਿਰਫ ਇੱਕ ਪੰਜਾਬ ਸਰਕਾਰ ਦੇ ਖਿਲਾਫ ਕੀ ਕਿਹਾ ਜਾ ਸਕਦਾ ਹੈ ਇਹ ਜਵਾਨ ਅਜ 35 36 ਸਾਲ ਤਕਰੀਬਨ ਪੰਜਾਬ ਪੁਲਿਸ ਨਾਲ ਹਰ ਇੱਕ ਡਿਊਟੀ ਕਰਦਾ ਹੋਇਆ ਰਿਟਾਇਰਡ ਹੋਇਆ ਰਿਟਾਇਰਡ ਕੀ ਇਹ ਕਹਿੰਦੇ ਰਿਟਾਇਰਡ ਬਣੀ ਸੇਵਾ ਮੁਕਤ ਨਹੀਂ ਕਿਉਂਕਿ ਇਹਦਾ ਜੋ ਅੱਜ ਦੀ ਅੱਜ ਦੀ ਡੇਲੀ ਇਹਨੂੰ ਮਿਲੇਗੀ ਕੱਲ ਤੋਂ ਇਹਦਾ ਘਰ ਜਿਹੜਾ ਹੈ ਇਹਦਾ ਚੁੱਲ੍ਹਾ ਸਖਣ ਬੜੇ ਅਫਸੂਰ ਪਰ ਇਹ ਮੰਨਣਾ ਪੈਂਦਾ ਕਿ ਜਦੋਂ ਬੰਦਾ ਹਾਂ ਡਿਊਟੀ ਹੁੰਦਾ ਹਰ ਇੱਕ ਤਰ੍ਹਾਂ ਦੀ ਡਿਊਟੀ ਲਈ ਜਾਂਦੀ ਹੈ ਕਾਂਟੇਬਲ ਥਾਣੇ ਦਾ ਤੱਕ ਲੈਵਲ ਦੀ ਉਸ ਕਰਮਚਾਰੀ ਕੋ ਡਿਊਟੀ ਲਈ ਜਾਂਦੀ ਹੈ ਪਰ ਜਿਸ ਦਿਨ ਉਹਨੇ ਘਰ ਜਾਣਾ ਹੁੰਦਾ ਉਸ ਨੂੰ ਇੱਕ ਵਲੰਟੀਅਰ ਕਹਿ ਕੇ ਨਿਕਾਰਿਆ ਜਾਂਦਾ ਇਹ ਪੰਜਾਬ ਸਰਕਾਰ ਜਿਹੜੀ ਬੜੇ ਚਾਵਣ ਵਾਲੇ ਲੋਕਾਂ ਨੇ ਬਣਾਈ ਸੀ 72 73 99 ਸੀਟਾਂ ਦਿੱਤੀਆਂ ਇਹਨਾਂ ਨੂੰ ਪਰ ਇੰਨੀ ਚੋਵਲ ਸਰਕਾਰ ਕਿ ਜਿੰਨਾਂ ਨੇ ਉਹਦੋਂ ਅਮਰ ਜੀ ਕੇਜਰੀਵਾਲ ਸਾਹਿਬ ਪੰਜਾਬ ਚ ਆ ਕੇ ਸਾਨੂੰ ਮੈਂ ਖੁਦ ਮਿਲਿਆ ਉਹਨਾਂ ਨੂੰ ਸਾਨੂੰ ਮਿਲ ਕੇ ਵਾਅਦਾ ਕਰਦੇ ਸੀ ਕਿ ਅਸੀਂ ਤੁਹਾਡੇ ਜਵਾਨਾਂ ਨੂੰ ਪੈਨਸ਼ਨ ਜ਼ਰੂਰ ਲਗਾਵਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਦੀ ਟੀਮਾਂ ਜਿਹੜੇ ਕਿ ਸਾਡੇ ਉਥੇ ਸੁਲੰਖਿਆ ਟੋਲਪੜਾਈ ਦੇ ਕਿ ਧਰਨਾ ਲੱਗਾ ਉਹ ਧਰਨੇ ਦੇ ਉੱਤੇ ਬੈੰਦੇ ਹੁੰਦੇ ਆਗੇ ਕਿ ਤੁਹਾਡੇ ਜਵਾਨਾਂ ਦਾ ਮੈਂ ਹਰ ਇੱਕ ਸੁਣਾਂਗਾ ਅੱਜ ਅਸੀਂ ਮਿਲਣ ਜਾਂਦੇ ਆ ਸਾਨੂੰ ਫੈਕਟਰੀ ਦੇ ਦਰਵਾਜ਼ੇ ਬੰਦ ਕੀਤੇ ਜੇ ਨੇ ਪਾਸ ਬਣਾਣ ਲਈ ਕਿਨੇ ਕਿਨੇ ਸਾਨੂੰ ਫੇਰੇ ਮਾਰਨੇ ਪੈਂਦੇ ਆ ਇਹ ਸਰਕਾਰ ਪਤਾ ਨਹੀਂ ਕਿੱਦਾਂ ਬਣ ਗਏ ਜਿਸ ਢੰਗ ਨਾਲ ਇਹ ਚੱਲ ਰਹੇ ਨੇ ਸਾਨੂੰ ਨਹੀਂ ਉਮੀਦ ਕੀ ਅੱਗੇ ਤੋਂ ਇਹ ਕਹਿੰਦੇ ਕਿ 90 ਤੇ 92 ਤੇ ਵੀ ਰਹਿਣ ਕਿ ਇਹਨਾਂ ਨੂੰ 9 ਸੀਟਾਂ ਵੀ ਮਿਲ ਜਾਣ ਜਿਹੜੇ ਹਾਲਾਤ ਇਹਨਾਂ ਦੇ ਇਸ ਪ੍ਰਵਾਹ ਦੇ ਹਾਲਤ ਕੀ ਆ ਹੁਣ ਖਸਤਾ ਹਾਲ ਤਾਂ ਗਰੀਬ ਪਰਿਵਾਰਾਂ ਚੋਂ ਵੀ ਹੋਮਗਾਰਡ ਚ ਉਹ ਹੀ ਜਵਾਨ ਪੱਤੀ ਹੋਏ ਜਿਹੜੇ ਕਾਫੀ ਕਮਜ਼ੋਰ ਪਰਿਵਾਰਾਂ ਵਿੱਚੋਂ ਸਨ ਹੱਤਵਾਦ ਦਾ ਵੇਲਾ ਇਹਨਾਂ ਨੇ ਲੜਿਆ ਪੂਰੀ ਲੜਾਈ ਲੜੀ ਆ ਹਰ ਕੰਮ ਚ ਗਾਂ ਹੋਏ ਆ 300 62 68 ਸਾਡੇ ਜਵਾਨ ਜਿਹੜੇ ਸ਼ਹੀਦ ਹੋਏ ਹਤਵਾਲਚ ਹੁਣ ਵੀ ਤੁਸੀਂ ਤੁਸੀਂ ਵੇਖ ਰਹੇ ਹੋ ਕਿਸੇ ਵੀ ਥਾਣੇ ਚ ਕੋਈ ਮੁਕਾਬਲਾ ਪੁੱਛ ਹੁੰਦਾ ਸਾਡੇ ਜਵਾਨ ਅੱਗੇ ਹੁੰਦੇ ਆ ਥੋੜੇ ਤੇ ਚੰਦ ਦਿਨਾਂ ਦੀ ਗੱਲ ਆ ਪਟਿਆਲਾ ਦੇ ਵਿੱਚ ਇੱਕ ਜਵਾਨ ਨੂੰ ਕਿਡਨੈਪ ਨਿਆਣੇ ਨੂੰ ਬੱਚੇ ਨੂੰ ਕੀਤਾ ਸੀ ਉਹਦੇ ਵਿੱਚ ਸਾਡੇ ਜਵਾਨਾਂ ਨੇ ਬਿਲਕੁਲ ਨਹੀਂ ਡਰੋ ਕੇ ਅੱਗੇ ਹੋ ਕੇ ਡਿਊਟੀ ਕੀਤੀ ਆ ਉਸ ਵਕਤ ਨਹੀਂ ਸਰਕਾਰ ਸੋਚਦੀ ਕਿ ਉਸ ਟਾਈਮ ਤੇ ਆਪਣੇ ਭਗਵੰਤ ਮਾਨ ਦੀ ਸੁੱਤੇ ਹੁੰਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇੱਕ ਵਲੰਟੀਰ ਨੇ ਅੱਗੇ ਹੋ ਕੇ ਜਾਨ ਦਿੱਤੀ ਆ ਅੱਗੇ ਹੋਏ ਨੇ ਆਪਣੇ ਗੋਲੀਆਂ ਖਾਧੀਆਂ ਇੱਕ ਦੇ ਕੰਨ ਤੇ ਗੋਲੀ ਵੱਜੀ ਪਈ ਆ ਜਿਹਦਾ ਕਿ ਅੱਜ ਲਾਜ ਪੰਜਾਬ ਪੁਲਿਸ ਕਰਾ ਰਹੀ ਆ ਕੱਲ ਨੂੰ ਜਦੋਂ ਉਹ ਵੀ ਘਰ ਤੋਂ ਛੁੱਟੀ ਮਿਲ ਜਣੀ ਹੌਸਪੀਟਲੋਂ ਉਹਨਾਂ ਨੂੰ ਆਪਣੇ ਖਰਚੇ ਤੇ ਸਭ ਕੁਝ ਕਰਾਉਣਾ ਪੈਣਾ ਸਰਕਾਰਾਂ ਕੰਮ ਲੈਣ ਲੱਗੇ ਬਿਲਕੁਲ ਸਾਡੇ ਕੋਲ ਕੰਮ ਲੈਣ ਲੱਗੇ ਉਸ ਟਾਈਮ ਤੇ ਹੋਏ ਕਿ ਨਹੀਂ ਕਿ ਤੁਸੀਂ ਪੰਜਾਬ ਪੁਲਿਸ ਤੇ ਕਾਂਸਟੇਬਲ ਥਾਣੇਦਾਰ ਦੇ ਬਰਾਬਰ ਹੋ ਪਰ ਜਦੋਂ ਸਾਨੂੰ ਅਸੀਂ ਕੁਝ ਮੰਗਦੇ ਹਾਂ ਤੇ ਮੂੰਹ ਲਮਕਾ ਕੇ ਸਾਨੂੰ ਦੱਸ ਦਿੰਦੇ ਹਨ ਹੁਣ ਤਾਂ ਮਿਲਣਾ ਵੀ ਪਸੰਦ ਨਹੀਂ ਕਰਦੇ ਜਿਹੜੇ ਪੰਜਾਬ ਦੇ ਸੀ ਆ ਮੈਂ ਪਰ ਅਸੀਂ ਵੀ ਵਾਅਦਾ ਕਰਦੇ ਆ ਤੁਸੀਂ ਅੱਜ ਸਾਨੂੰ ਮਿਲਣਾ ਨਹੀਂ ਪਸੰਦ ਕਰ ਰਹੇ ਆਉਣ ਵਾਲੇ ਦਿਨਾਂ 'ਚ ਲੋਕੀ ਤੁਹਾਨੂੰ ਵੀ ਪਸੰਦ ਨਹੀਂ ਕਰਨਗੇ ਜੇਕਰ ਅਸੀਂ ਦੁਖੀ ਮਾਣਾਂ ਨਾਲ ਆਪਣੇ ਜਵਾਨਾਂ ਨੂੰ ਘਰਾਂ ਨੂੰ ਭੇਜਦੇ ਹਾਂ ਖਾਲੀ ਹੱਥ ਤੇ ਇਸੇ ਤਰ੍ਹਾਂ ਖਾਲੀ ਹੱਥ ਤੁਸੀਂ ਵੀ ਆਉਣ ਵਾਲੀ ਇਲੈਕਸ਼ਨਾਂ ਤੋਂ ਜਾਓਗੇ ਇਸ ਤੋਂ ਬਾਅਦ ਹੋਰ ਕੀ ਕਹਿ ਸਕਦੇ